ਕਹਿੰਦੇ ਹੈ, ਕੀ ਸਮਝਾਉਂਦੇ ਆ, ਆਓ ਆਪਾਂ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਸ਼ਬਦ ਦਾ ਹੈਡਿੰਗ ਨਹੀਂ, ਸਿਰਫ ਸ਼ਬਦ ਸ਼ੁਰੂ ਹੁੰਦਾ ਹੈ। ਰੇ ਚਿਤ ਚੇਤਸ ਕੀਨਾ ਦਿਆਲ ਦਮੋਦਰ, ਬਿਬਹਿ ਨ ਜਾਣਸ ਕੋਈ। ਐ ਮੇਰੇ ਮਨ, ਦਇਆ ਦੇ ਘਰ ਪਰਮਾਤਮਾ ਨੂੰ ਕਿਉਂ ਨਹੀਂ ਸਿਮਰਦਾ? ਤੇ ਵੇਖੀਂ ਤੂੰ ਕਿਸੇ ਦੀ ਹੋਰ ਨਾ ਆਸ ਲਾ ਕੇ ਬਹਿ ਜੀਂ ਕਿਤੇ। ਇੱਥੇ ਇਹ ਨਹੀਂ ਕਿਹਾ ਕਿ ਤੂੰ ਕਿਸੇ ਦੀ ਹੋਰ ਆਸ ਲਾ ਰੱਖੀ ਹੈ। ਦੇਖੋ ਕਿੰਨਾ ਪਿਆਰਾ ਹੈ। ਜਦੋਂ ਬਾਣੀ ਨੂੰ ਅਸੀਂ ਪੜ੍ਹਾਂਗੇ ਨਾ, ਅੰਗਰੇਜ਼ੀ ਵਿੱਚ ਸ਼ਬਦ ਆਉਂਦਾ ਟੈਂਸ, ਹਿੰਦੀ ਪੰਜਾਬੀ 'ਚ ਉਹਨੂੰ ਕਾਲਵਾਚਕ ਕਹਿੰਦੇ, ਕਾਲ ਦੇ ਮੁਤਾਬਕ ਸੈਂਟੈਂਸ ਲਿਖਣੇ, ਕਾਲ ਦੇ ਮੁਤਾਬਕ ਵਾਕ ਨੂੰ ਲਿਖਣਾ। ਜਿਵੇਂ ਮੈਂ ਕਹਾਂ ਕਿ ਮੈਂ ਸੋਮਵਾਰ ਨੂੰ ਫਲਾਨੀ ਥਾਂ ਜਾਵਾਂਗਾ, ਫਿਰ ਇੱਕ ਵਾਕ ਬਣੇਗਾ, ਇੱਕ ਉਹ ਕਹਿੰਦਾ ਸੀ ਕਿ ਮੈਂ ਫਲਾਣੇ ਦਿਨ ਸੋਮਵਾਰ ਨੂੰ ਫਲਾਂ ਜਗ੍ਹਾ 'ਤੇ ਜਾਵਾਂਗਾ। ਸੇਮ ਲਫ਼ਜ਼ ਨੇ, ਪਰ ਹੁਣ ਉਹ ਕਹਿੰਦਾ ਸੀ, ਹੁਣ ਮੈਂ ਕਹਿੰਦਾ ਹਾਂ, ਫਿਰ ਦੂਜਾ ਮੈਨੂੰ ਦੱਸਦਾ ਸੀ। ਇਸ ਤਰ੍ਹਾਂ ਦੇ ਕਾਲਾਂਤਰ ਬਾਰੇ ਵਾਕ ਹੁੰਦੇ ਨੇ। ਇਹਨਾਂ ਨੂੰ ਸਮਝੀਏ ਤੇ ਬਾਣੀ ਸੌਖੀ ਸਮਝ ਆ ਜਾਂਦੀ ਹੈ। ਰੇ ਚਿਤ ਚੇਤਸ ਕੀਨਾ ਦਿਆਲ ਦਮੋਦਰ, ਐ ਮਨਾ, ਤੂੰ ਉਸ ਦਿਆਲੂ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਨੂੰ ਕਿਉਂ ਨਹੀਂ ਯਾਦ ਕਰਦਾ? ਕਿਉਂਕਿ ਇਹ ਜ਼ਰੂਰੀ ਹੈ, ਦੇਖੀਂ ਕਿਤੇ ਹੋਰ ਕੋਈ ਆਸ ਨਾ ਕਰ ਲਈਂ। ਇਹ ਕਹਿੰਦੇ ਆ ਭਗਤ ਜੀ। ਜੇ ਧਾਵੈ ਖੰਡ ਬਰਮੰਡ ਕੋ, ਕਰਤਾ ਕਰੈ ਸੋ ਹੋਈ। ਰਹਾਉ। ਜੇ ਤੂੰ ਬਾਹਰ ਦੌੜਦਾ ਫਿਰੇਂਗਾ, ਬ੍ਰਹਮੰਡ ਵਿੱਚ, ਖੰਡ ਵਿੱਚ, ਦੇਸ਼ਾਂ ਵਿੱਚ, ਪਰਦੇਸਾਂ ਵਿੱਚ ਭੱਜਿਆ ਫਿਰੇਂਗਾ, ਯਾਨੀ ਰੱਬ ਨੂੰ ਭਾਲਦਾ ਫਿਰੇਂਗਾ ਬਾਹਰੋਂ, ਉਹ ਮਾਲਕ ਤੇ ਸਭ ਕੁਝ ਆਪ ਹੀ ਕਰੀ ਜਾ ਰਿਹਾ ਜੋ ਕਰਨਾ ਉਹਨੇ। ਜੋ ਹੋ ਰਿਹਾ ਹੈ, ਉਹ ਉਸੇ ਪਾਵਰ ਕਰਕੇ, ਉਸ ਸ਼ਕਤੀ ਕਰਕੇ ਹੋ ਰਿਹਾ ਹੈ। ਇਸ ਗੱਲ ਨੂੰ ਮੰਨ ਲੈ। ਜਨਨੀ ਕੇਰੇ ਉਦਰ ਉਦਕ ਮਹਿ, ਪਿੰਡ ਕੀਆ ਦਸ ਦੁਆਰਾ। ਦੇਖੋ ਉਸ ਦੀ ਖੇਡ ਕਿ ਤੇਰਾ 10 ਛਿਦਰਾਂ ਵਾਲਾ ਸਰੀਰ ਉਸਨੇ ਮਾਂ ਦੇ ਪੇਟ ਵਿੱਚ ਬਣਾ ਦਿੱਤਾ ਹੈ, ਜਿੱਥੇ ਜਲ ਸੀ। ਉਹ ਖਤਮ ਨਹੀਂ ਹੋਇਆ, ਮਰਿਆ ਨਹੀਂ। ਦੇਖ ਉਸ ਦਾ ਹੁਕਮ ਕਿ 10 ਦਵਾਰ ਤੇਰੇ ਸਰੀਰ ਦੇ ਹੋਏ ਤੇ ਇਹ 10 ਦਵਾਰਾਂ ਵਾਲਾ ਸਰੀਰ ਉਸ ਮਾਲਕ ਨੇ ਮਾਂ ਦੀ ਪੇਟ ਅਗਨ ਦੇ ਵਿੱਚ ਘੜ ਦਿੱਤਾ। ਦੇ ਆਹਾਰ ਅਗਨ ਮੈਂ ਰਾਖੈ, ਐਸਾ ਖਸਮ ਹਮਾਰਾ। ਉਸ ਅੱਗ ਵਿੱਚ ਵੀ ਉਸਨੇ ਸਾਨੂੰ ਖੁਰਾਕ ਦਿੱਤੀ, ਸਹਾਰਾ ਦਿੱਤਾ ਤੇ ਬਚਾ ਕੇ ਰੱਖਿਆ।
ਪਰ ਜਿਉਂ ਹੀ ਅਸੀਂ ਬਾਹਰ ਆਏ, ਮਾਇਆ ਨੇ ਅਮਰ ਵਰਤਾਤਾ, ਅਸੀਂ ਉਸ ਨੂੰ ਭੁੱਲ ਗਏ ਜਿਸ ਨੇ ਸਾਨੂੰ ਇਸ ਤਰ੍ਹਾਂ ਦੀ ਜਗ੍ਹਾ ਤੇ ਬਣਾਇਆ। ਆਓ ਹੁਣ ਜੋ ਉਦਾਹਰਨ ਦੇ ਰਹੇ ਨੇ ਭਗਤ ਧੰਨਾ ਜੀ, ਬੜਾ ਪਿਆਰਾ ਹੈ। ਉਹ ਕੱਛੂ ਕੁੰਮੀ ਵਾਲਾ ਉਦਾਹਰਨ ਦੇ ਰਹੇ ਨੇ, ਜਿਹਨੂੰ ਆਪਾਂ ਪਹਿਲਾਂ ਵੀ ਬਾਣੀ ਵਿੱਚ ਪੜ੍ਹਿਆ ਤੇ ਵਿਚਾਰਿਆ ਕਿ ਕੱਛੂ ਕੁੰਮੀ ਆਪਣੇ ਆਂਡੇ ਆ ਜਿਹੜੇ ਉਹ ਰੇਤ ਵਿੱਚ ਦਿੰਦੀ ਹੈ, ਬਰੇਤੀ ਚ ਆ ਕੇ ਬਾਹਰ ਸਮੁੰਦਰ ਤੋਂ, ਪਾਣੀ ਤੋਂ, ਤੇ ਆਪ ਪਾਣੀ ਵਿੱਚ ਰਹਿਣ ਚਲੀ ਜਾਂਦੀ ਹੈ। ਔਰ ਨਾ ਤਾਂ ਕਦੇ ਉਹਨਾਂ ਨੂੰ ਦੁੱਧ ਪਿਆਉਂਦੀ ਹੈ ਤੇ ਨਾ ਹੀ ਉਹਨਾਂ ਕੋਲੇ ਕੋਈ ਪੰਖ ਨੇ ਵੀ ਉਹ ਉੱਡ ਕੇ ਕਿਤੇ ਹੋਰ ਚਲੇ ਜਾਣ ਉਸ ਦੇ ਬੱਚੇ। ਕੁਦਰਤ ਨੇ ਕੀ ਨਿਯਮ ਬਣਾਇਆ, ਪਹਿਲਾਂ ਮੈਂ ਉਹ ਦੱਸ ਦਿੰਦਾ ਤੁਹਾਨੂੰ ਵੀ ਕੀ ਹੈ ਨਿਯਮ। ਨਿਯਮ ਇਹ ਹੈ ਕਿ ਕੱਛੂ ਕੁੰਮੀ ਦੇ ਆਂਡੇ ਵਿੱਚੋਂ ਦੋ ਹਿੱਸੇ ਹੁੰਦੇ ਨੇ। ਇੱਕ ਭਾਗ ਵਿੱਚੋਂ ਬੱਚਾ ਬਣ ਜਾਂਦਾ ਹੈ ਤੇ ਬਾਹਰ ਆ ਜਾਂਦਾ ਹੈ। ਜਦੋਂ ਉਹ ਆਂਡਾ ਟੁੱਟਦਾ ਹੈ, ਜਿਹੜਾ ਦੂਜਾ ਭਾਗ ਹੈ ਉਹ ਉਸ ਬੱਚੇ ਦੇ ਖਾਣ ਵਾਸਤੇ ਬਣਿਆ ਹੁੰਦਾ ਹੈ। ਯਾਨੀ ਪਹਿਲੇ ਦੇ ਤੈਂ ਰਿਜਕ ਸੰਬਾਹਾ, ਪਾਛੇ ਦੇ ਤੈਂ ਜੰਤ ਉਪਾਹਾ। ਜੀਵ ਨੂੰ ਮਗਰੋਂ ਪੈਦਾ ਕੀਤਾ, ਉਸੇ ਆਂਡੇ ਵਿੱਚ ਉਸੇ ਦਾ ਭੋਜਨ ਪਹਿਲਾਂ ਰੱਖਿਆ ਪਿਆ ਹੈ। ਸਿੱਖੀਏ ਆਪਾਂ ਇਹਨਾਂ ਚੀਜ਼ਾਂ ਤੋਂ। ਸੋ ਇਹ ਗੱਲ ਭਗਤ ਧੰਨਾ ਜੀ ਸਾਨੂੰ ਇਸ ਤਰ੍ਹਾਂ ਦੱਸਦੇ ਹੈ, ਕੁੰਮੀ ਜਲ ਮਹਿ ਤਨ ਤਿਸ ਬਾਹਰ। ਤਨ ਵੈਸੇ ਸਰੀਰ ਨੂੰ ਕਹਿੰਦੇ ਹੈ, ਪਰ ਤਨ ਪੁੱਤਰ ਨੂੰ, ਬੱਚਿਆਂ ਨੂੰ ਵੀ ਕਹਿੰਦੇ ਹੈ। ਕੁੰਮੀ ਜਲ ਦੇ ਵਿੱਚ ਹੈ, ਉਸ ਦੇ ਬੱਚੇ ਬਾਹਰ ਬਰੇਤੀ ਵਿੱਚ ਨੇ। ਪੰਖ ਖੀਰ ਤਿਨ ਨਾਹੀ, ਨਾ ਹੀ ਕਿ ਉਹਨਾਂ ਕੋਲੇ ਦੁੱਧ ਦਾ ਇੰਤਜ਼ਾਮ ਹੈ, ਕਿਉਂਕਿ ਸਾਨੂੰ ਇਨਸਾਨੀ ਬੱਚੇ ਨੂੰ ਤੇ ਦੁੱਧ ਮਿਲ ਜਾਂਦਾ ਨਾ ਉਸੇ ਟਾਈਮ ਮਾਂ ਦਾ, ਪਰ ਉਹਨਾਂ ਕੋਲੇ ਦੁੱਧ ਦਾ ਇੰਤਜ਼ਾਮ ਨਹੀਂ ਹੈ। ਤੇ ਨਾ ਹੀ ਪੰਛੀਆਂ ਵਾਂਗ ਉਹਨਾਂ ਦੇ ਫਰ ਨੇ ਕਿ ਉੱਡ ਕੇ ਕਿਤੇ ਹੋਰ ਚਲੇ ਜਾਣ। ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਇੱਥੇ ਉਹਨਾਂ ਦੀ ਰਾਖੀ ਕੌਣ ਕਰ ਰਿਹਾ? ਉਸ ਮਾਲਕ ਦਾ ਨਿਯਮ ਕਰ ਰਿਹਾ, ਉਸ ਮਾਲਕ ਦਾ ਹੁਕਮ ਕਰ ਰਿਹਾ। ਪੂਰਨ ਜਿਹੜਾ ਪੂਰਾ ਹਰ ਥਾਂ, ਜਿੱਥੇ ਕਿਤੇ ਵੀ ਊਣਤਾਈ ਨਹੀਂ ਲੱਗਦੀ। ਪਰਮ ਆਨੰਦ ਜਿਹੜਾ ਸਾਰੇ ਆਨੰਦਾਂ ਦਾ ਆਨੰਦ ਹੈ, ਮਨੋਹਰ ਜਿਹੜਾ ਸਾਰੇ ਮਨ ਨੂੰ ਮੋਹਣ ਵਾਲਾ ਹੈ। ਦੇਖ ਸਮਝ ਕੇ, ਮਨ ਵਿੱਚ ਸੋਚ ਵਿਚਾਰ ਕੇ ਦੇਖ, ਉਹ ਆਪ ਹੀ ਉਹਨਾਂ ਦੀ ਰਾਖੀ ਕਰਦਾ ਹੈ। ਯਾਨੀ ਪਹਿਲਾਂ ਹੀ ਉਹਨਾਂ ਦਾ ਰਿਜ਼ਕ ਉਹਨੇ ਉੱਥੇ ਬਣਾ ਕੇ ਰੱਖ ਦਿੱਤਾ ਹੈ ਆਪਣੇ ਨਿਯਮ ਦੇ ਮੁਤਾਬਕ। ਨਿਯਮ ਹੈ ਨਾ ਇਹ ਕਿ ਕੱਛੂ ਕੁੰਮੀ ਆਂਡੇ ਦੇਗੀ ਤੇ ਉਹਦਾ ਬੱਚਾ ਪੈਦਾ ਹੋਣ ਤੋਂ ਪਹਿਲਾਂ ਖੁਰਾਕ ਉੱਥੇ ਹੋਏਗੀ। ਦੇਖੋ ਕਿੰਨੀ ਪਿਆਰੀ ਚੀਜ਼ ਹੈ। ਹੋਰ ਉਦਾਹਰਨ ਸੁਣੋ ਇੱਕ। ਪਾਖਣ ਕੀਟ ਗੁਪਤ ਹੋਏ ਰਹਤਾ, ਤਾਂ ਚੋ ਮਾਰਗ ਨਾਹੀ। ਜਿਹੜਾ ਪੱਥਰ ਦੇ ਵਿੱਚ ਕੀੜਾ ਹੈ, ਉਹ ਗੁਪਤ ਹੈ, ਉਹਦਾ ਕਿਤੇ ਰਾਹ ਨਹੀਂ ਹੈ ਬਾਹਰ, ਯਾਨੀ ਉਹਦਾ ਬਾਹਰ ਜਾਣ ਦਾ ਕਿਤੇ ਰਾਹ ਨਹੀਂ ਹੈ ਕਿਸੇ ਪਾਸੇ ਵੀ, ਪਰ ਉਹ ਜਿਉਂਦਾ। ਕਹੈ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਫਿਰ ਬੰਦਿਆ ਤੂੰ ਕਿਉਂ ਡਰਦਾ ਹੈ? ਉਹ ਪਾਲਣ ਵਾਲਾ ਪ੍ਰਭੂ ਪਰਮਾਤਮਾ ਪੂਰਾ ਹੈ, ਉਹਦੇ ਨਿਯਮ, ਉਹਦੇ ਸਿਸਟਮ ਉਹ ਪੂਰੇ ਨੇ, ਉਹਨਾਂ ਵਿੱਚ ਊਣਤਾ ਹੀ ਨਹੀਂ। ਯਾਨੀ ਉਹ ਤੈਨੂੰ ਰਿਜ਼ਕ ਦੇਗਾ ਹੀ ਦੇਗਾ, ਤੂੰ ਕਿਉਂ ਫਿਕਰ ਵਿੱਚ ਪਿਆ? ਉਹ ਤੇਰਾ ਇੰਤਜ਼ਾਮ ਕਰੇਗਾ, ਤੂੰ ਫਿਕਰ ਨਾ ਕਰ, ਤੂੰ ਉਦਮ ਕਰ। ਕਾਹੇ ਰੇ ਮਨ ਚਿਤ ਮੈਂ ਉਦਮ, ਜਾ ਆਹਰ ਹਰ ਜੀਉ ਪਰਿਆ, ਸਹਿਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜ਼ਕ ਆਗੇ ਕਰ ਧਰਿਆ। ਰੋਜ਼ ਸ਼ਾਮ ਦੀ ਬਾਣੀ ਵਿੱਚ ਪੜ੍ਹਦੇ ਹਾਂ। ਸੋ ਆਓ ਇਹ ਸ਼ਬਦ ਦੀ ਆਪਾਂ ਨੂੰ ਕੁਝ ਸਮਝ ਪਈ ਹੈ ਤੇ ਇਹ ਗੁਰੂ ਸਾਹਿਬ ਜੀ ਨੇ ਤਿੰਨੇ ਸ਼ਬਦ ਭਗਤ ਧੰਨਾ ਜੀ ਦੀ ਬਾਣੀ ਦੇ ਹੈਡਿੰਗ ਦੇ ਅਧੀਨ ਹੀ ਰੱਖੇ ਨੇ ਤੇ ਗਿਣਤੀ ਜੋੜ ਵੀ ਤਿੰਨ ਦੱਸਿਆ। ਪਰ ਪਹਿਲਾ ਸ਼ਬਦ ਧੰਨਾ ਜੀ ਦਾ ਆਪਣਾ ਲਿਖਿਆ ਹੋਇਆ, ਦੂਜਾ ਸ਼ਬਦ ਗੁਰੂ ਸਾਹਿਬ ਜੀ ਨੇ ਧੰਨੇ ਦੇ ਪਰਥਾਏ ਲਿਖਿਆ, ਔਰ ਜੋ ਤੀਜਾ ਸ਼ਬਦ ਹੈ ਉਹ ਫੇਰ ਧੰਨਾ ਜੀ ਦਾ ਆਪਣਾ ਹੈ। ਦੂਜਾ ਸ਼ਬਦ ਆਪਣਾ ਗੁਰੂ ਸਾਹਿਬ ਜੀ ਦਾ ਦੇਣ ਦਾ ਮਕਸਦ ਇਹ ਹੈ ਕਿ ਜੋ ਪ੍ਰਚਲਿਤ ਗੱਲ ਸੀ ਕਿ ਧੰਨਾ ਜੀ ਨੇ ਪੱਥਰ ਵਿੱਚੋਂ ਰੱਬ ਲੱਭ ਲਿਆ, ਨਹੀਂ ਭਾਈ, ਗੁਰੂ ਸਾਹਿਬ ਜੀ ਕਹਿੰਦੇ ਜਦੋਂ ਧੰਨਾ ਜੀ ਨੇ ਸੁਣਿਆ ਕਿ ਕਬੀਰ, ਸੈਨ, ਨਾਮਦੇਵ, ਤ੍ਰਿਲੋਚਨ ਵਰਗੇ ਭਗਤ ਜਿਹੜੇ ਅਖੌਤੀ ਨੀਵੀਆਂ ਜਾਤਾਂ ਵਿੱਚੋਂ ਆਉਣ ਵਾਲੇ ਇੰਨੇ ਇੰਨੇ ਵੱਡੇ ਭਗਤ ਬਣ ਗਏ ਕਿ ਲੋਕ ਉਹਨਾਂ ਦੀ ਪੂਜਾ ਕਰਦੇ ਐ, ਇਹ ਗੱਲ ਸੁਣ ਕੇ ਜਾ ਡਰੋ, ਉਠ ਭਗਤੀ ਲਾਗਾ, ਪ੍ਰਤੱਖ ਮਿਲੇ ਗੋਸਾਈਆਂ ਧੰਨਾ ਬੜ ਭਾਗਾ। ਇਹ ਗੱਲ ਗੁਰੂ ਜੀ ਸਾਨੂੰ ਸਮਝਾਉਂਦੇ ਹੈ ਕਿ ਇਹ ਮਤ ਸੋਚਣਾ ਤੁਸੀਂ, ਗਲਤ ਸੋਚ ਹੈ। ਸੋ ਇਹ ਤਿੰਨੇ ਸ਼ਬਦ ਜਦੋਂ ਵਿਚਾਰਾਂਗੇ, ਸਾਰੇ ਵਿਚਾਰ ਦੇ ਵਿੱਚ ਕਲੀਅਰ ਹੋ ਗਿਆ ਕਿ ਇੱਕ ਓੰਕਾਰ ਉਸ ਮਾਲਕ ਨੂੰ ਹੀ ਧੰਨਾ ਜੀ ਮੰਨ ਰਹੇ ਨੇ ਜੋ ਇੱਕ ਓੰਕਾਰ ਹੈ, ਕਰਤਾ ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ, ਅਜੂਨੀ ਹੈ, ਸੈਭੰ, ਤੇ ਜਿਹੜਾ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹੀ ਗੱਲ ਧੰਨਾ ਜੀ ਕਹਿ ਰਹੇ ਆ।